ਸਤ ਸ੍ਰੀ ਅਕਾਲ ਜੀ ਪੰਜਾਬ ਅਪਡੇਟਸ ਇਸ ਖਾਸ ਬ੍ਰਿਟਨ ਦੇ ਵਿੱਚ ਤੁਹਾਡਾ ਸਵਾਗਤ ਹੈ ਮੈਂ ਹਰਪ੍ਰੀਤ ਸਿੰਘ ਗਿੱਲ ਪੰਜਾਬ ਦੇ ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਵਿਰੋਧੀਆਂ ਤੇ ਤਿੱਖੇ ਨਿਸ਼ਾਨੇ ਸਾਧੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕਰਦੇ ਹਾਂ ਕਾਂਗਰਸੀ ਆਗੂ ਨਵਜੋਤ ਕੌਰ ਸਿੱਧੂ ਦੇ ਬਿਆਨ ਦਾ ਹਵਾਲਾ ਦਿੰਦਿਆਂ ਉਹਨਾਂ ਕਾਂਗਰਸ ਤੇ ਸਵਾਲ ਚੁੱਕੇ ਉਹਨਾਂ ਕਿਹਾ ਕਿ ਕੀ ਕਾਂਗਰਸ ਦੇ ਹੁਣ ਤੱਕ ਦੇ ਮੁੱਖ ਮੰਤਰੀ ਪੈਸੇ ਦੇ ਕੇ ਬਣਦੇ ਰਹੇ ਉਹਨਾਂ ਕਿਹਾ ਕਿ ਨਵਜੋਧਕਰ ਸਿੱਧੂ ਨੇ ਜੋ ਖੁਲਾਸੇ ਕੀਤੇ ਨੇ ਉਹ ਹੈਰਾਨਕੁਨ ਨੇ ਉਹਨਾਂ ਕਿਹਾ ਕਿ ਜੇਕਰ ਇਹ ਸੱਚਾ ਤਾਂ ਹੁਣ ਤੱਕ ਕਾਂਗਰਸ ਦੇ ਜੋ ਜੋ ਮੁੱਖ ਮੰਤਰੀ ਰਹੇ ਉਹਨਾਂ ਦਾ ਹਿਸਾਬ ਲਗਾਇਆ ਜਾਵੇ ਤਾਂ ਉਹਨਾਂ ਨੇ 2000 ਕਰੋੜ ਰੁਪਏ ਖਰਚ ਕੀਤੇ ਹੋਣਗੇ ਉਹਨਾਂ ਕਿਹਾ ਕਿ ਇਹਨਾਂ ਰੁਪਏ ਖਰਚਣ ਤੋਂ ਬਾਅਦ ਉਹਨਾਂ ਨੇ ਵੱਡੀ ਪੱਦਰ ਤੇ ਪੰਜਾਬ ਦੇ ਲੋਕਾਂ ਦੀ ਲੁੱਟਖਸਟ ਵੀ ਕੀਤੀ ਹੋਵੇਗੀ ਜੋ ਵੱਡੇ ਸਵਾਲ ਖੜੇ ਕਰਦੀ ਹੈ ਉਹਨਾਂ ਕਿਹਾ ਕਿ ਕਾਂਗਰਸ ਇਸ ਮਾਮਲੇ ਤੇ ਸਥਿਤੀ ਸਪਸ਼ਟ ਕਰੇ ਉਹਨਾਂ ਕਿਹਾ ਕਿ ਕਾਂਗਰਸ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆ ਗਿਆ ਉਹਨਾਂ ਕਾਂਗਰਸ ਦੀ ਸਰਕਾਰ ਸਮੇਂ ਹੋਏ ਕਚਿਤ ਕਪਿਲਿੰਦਰ ਜ਼ਿਕਰ ਕਰਦੇ ਹੈ ਕਿ ਹੈ ਕਿ ਕਾਂਗਰਸ ਪਾਰਟੀ ਕ腐ਪਸ਼ਨ ਦਾ ਡੱਡਾ ਬਣ ਚੁੱਕੀ ਸੀ ਪੰਜਾਬ ਦੀ ਸਿਆਸਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਪਿਛਲੇ 25 ਸਾਲ ਰਾਜ ਕੀਤਾ ਜੇ ਮੈਂ ਗੱਲ ਕਰਾਂ 1997 ਤੋਂ ਲੈ ਕੇ 2022 ਤੱਕ ਉਹਨਾਂ ਪਾਰਟੀਆਂ ਦੇ ਕਿਰਦਾਰ ਬਾਰੇ ਉਹਨਾਂ ਦੀਆਂ ਪਾਰਟੀਆਂ ਦੇ ਲੀਡਰ ਕੀ ਬਿਆਨ ਕਰਦੇ ਨੇ ਸਾਰੇ ਪੰਜਾਬ ਦੇ ਸਾਹਮਣੇ ਨਵਜੋਦ ਕੌਰ ਸਿੱਧੂ ਨਵਜੋਦ ਸਿੰਘ ਸਿੱਧੂ ਜਿਹੜੇ ਕਿ ਜਿਨ੍ਹਾਂ ਨੇ ਕਾਫੀ ਲੰਬਾ ਅਰਸਾ ਅਕਾਲੀਦਰ ਭਾਜਪੀ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਔਰ ਉਸ ਤੋਂ ਬਾਅਦ ਉਹਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਔਰ ਕਾਂਗਰਸ ਦੇ ਅੰਦਰ ਉਹਨਾਂ ਨੇ ਆਪਣੀ ਭੂਮਿਕਾ ਨਿਭਾਈ ਉਹਨਾਂ ਕੋਲੇ ਬਹੁਤ ਹੀ ਵੱਡਾ ਐਕਸਪੀਰੀਅੰਸ ਆ ਦੋਨਾਂ ਪਾਰਟੀਆਂ ਦਾ ਬੀਜੇਪੀ ਦਾ ਔਰ ਕਾਂਗਰਸ ਪਾਰਟੀ ਦਾ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਅੰਦਰ ਕਿਸ ਤਰ੍ਹਾਂ ਮੁੱਖ ਮੰਤਰੀ ਦੇ ਅਹੁਦੇ ਵੇਚੇ ਜਾਂਦੇ ਹਨ ਮੁੱਖ ਮੰਤਰੀ ਦੇ ਅਹੁਦੇ ਸੀਮ ਔਨ ਸੇਲ ਕਿਸ ਤਰ੍ਹਾਂ ਮੁੱਖ ਮੰਤਰੀ ਵਿਕਦਾ ਹੈ ਇਹ ਜਿਹੜਾ ਵੱਡਾ ਤਜਰਬਾ ਕਾਂਗਰਸ ਪਾਰਟੀ ਦਾ ਔਰ ਭਾਰਤੀ ਜਨਤਾ ਪਾਰਟੀ ਦਾ ਇਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਇਆ ਨਵਜੋਤ ਕੌਰ ਸਿੱਧੂ ਕਹਿੰਦੇ ਨੇ ਕਿ 500 ਕਰੋੜ ਰੁਪਏ ਲੱਗੂਗਾ ਤਾਂ ਉਸ ਬਾਅਦ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ 350 ਕਰੋੜ ਰੁਪਏ ਲੱਗੂਗਾ ਤਾਂ ਫਿਰ ਮੁੱਖ ਮੰਤਰੀ ਦਾ ਅਹੁਦਾ ਮਿਲਦਾਗਾ ਸੋ ਜਿਹੜੇ ਮੁੱਖ ਮੰਤਰੀ ਹੁਣ ਤੱਕ ਕਾਂਗਰਸ ਪਾਰਟੀ ਦੇ ਰਹੇ ਨੇ ਇਟ ਮੀਨਸ ਉਹਨਾਂ ਵਿਅਕਤੀਆਂ ਨੇ ਜੇ ਆਪਾਂ ਮੋਟਾ-ਮੋਟਾ ਸਾਹਬ ਲਈਏ ਅਕਾਲੀਦਰ ਬੀਜੇਪੀ ਦਾ ਤਾਂ ਲਗਭਗ 2000 ਕਰੋੜ ਰੁਪਏ ਤੋਂ ਉੱਪਰ ਪਏ ਜਿਹੜੇ ਦੇ ਕੇ ਉਹ ਖਰਚ ਕੀਤੇ ਹੋਣਗੇ। ਔਰ 2000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਰਚ ਕੀਤਾ ਹੋਗਾ ਆਪਣੀਆਂ ਚਾਹ ਟਿਕਟਾਂ ਲੈਣ ਦੇ ਲਈ ਚਾਹ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਉਹ 2000 ਕਰੋੜ ਰੁਪਏ ਦਾ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਉਹਨਾਂ ਨੇ 20000 ਕਰੋੜ ਰੁਪਏ ਦਾ ਖੂਨ ਚੂਸਿਆ ਹੋਊਗਾ। 20000 ਕਰੋੜ ਰੁਪਏ ਦੀ ਉਹਨਾਂ ਨੇ ਲੁੱਟਖੁਟ ਕੀਤੀ ਹੋਣੀ ਕਿਉਂਕਿ ਇੱਕ ਵਾਰ 500 ਦੂਜੀ ਵਾਰ 500 ਔਰ ਐਮਐਲਏ ਦੇ ਟਿਕਟ ਲੈਣ ਲਈ 5 ਲੱਖ 5 ਕਰੋੜ ਇਹ ਸਾਰੇ ਦਾ ਇਹ ਹਸਾਬ ਕਿਤਾਬ ਲਾਈਏ ਪਿਛਲੇ 20 ਸਾਲ ਦਾ ਤਾਂ ਲਗਭਗ 2000 ਕਰੋੜ ਤੋਂ ਉੱਪਰ ਦੀ ਕ੍ਰਾਪਸ਼ਨ ਜਿਹੜੀ ਆ ਆਫੀਸ਼ੀਅਲੀ ਕ੍ਰਾਪਸ਼ਨ ਜਿਹੜੀ ਆ ਇਹਨਾਂ ਪਾਰਟੀਆਂ ਦੇ ਅੰਦਰ ਹੋਈ ਆ ਔਰ ਲੋਕਾਂ ਦਾ ਇਹਨਾਂ ਨੇ 10 ਗੁਣਾ 100 ਗੁਣਾ ਵਧਾ ਕੇ ਲੋਕਾਂ ਦਾ ਪੰਜਾਬ ਦੇ ਲੋਕਾਂ ਦਾ ਖੂਨ ਚੂਸਿਆ ਤਾਂ ਹੀ ਪੰਜਾਬ ਦੇ ਦਲਤ ਵਰਗ ਦੇ ਵਜੀਫੇ ਅਨਸੂਚਿਤ ਜਾਤੀਆਂ ਜਨ ਜਾਤੀਆਂ ਦੇ ਵਜੀਫੇ ਸਕਾਲਰਸ਼ਿਪ ਸਕੈਮ ਹੋਏ ਪੈਸੇ ਖਾਦੇ ਗਏ ਤਾਂ ਹੀ ਜਿਹੜੀਆਂ ਸਾਡੀਆਂ ਨਸ਼ਾ ਛਡਾਊ ਸੈਂਟਰ ਦੇ ਅੰਦਰ ਮੈਡੀਸਿਨ ਵਿਕਦੀਆਂ ਸੀ ਉਹਨਾਂ ਦੇ ਅੰਦਰ ਵੱਡੇ ਪੱਦਰ ਤੇ ਕਪੜੇ ਹੋਏ ਕਾਂਗਰਸ ਦੀ ਸਰਕਾਰ ਦੇ ਸਮੇਂ ਤਾਂ ਹੀ ਪੰਜਾਬ ਦੇ ਅੰਦਰ ਰੇਤ ਦਾ ਮਾਫੀਆ ਚੱਲਿਆ शराब का माफिया चलिया ट्रांसपोर्ट पिछले ड्यू टू दिस हो कांग्रेस पार्टी करपशन का अड्डा बन चुकी अकाली, अकाली दल बीजेपी जो कांग्रेस करप्शन अड्डा बन चुके अंदर जी खुले लोटा ਉਹ ਇਹਨਾਂ ਦੋਨਾਂ ਪਾਰਟੀਆਂ ਦੇ ਰਾਜ ਦੇ ਸਮੇਂ ਪੰਜਾਬ 'ਚ ਹੋਈ ਆ। ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਨਹੀਂ ਤੁਸੀਂ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ ਧੰਨਵਾਦ।